ਦੋਸਤੋ, ਸਤਿ ਸ਼੍ਰੀ ਅਕਾਲ ਜੀ। ਬੜੀ ਛੋਟੀ ਜਿਹੀ ਕਹਾਣੀ ਆ, ਪਰ ਸਿੱਖਿਆ ਹਰ ਵਾਰ ਦੇ ਵਾਂਗੂ ਵੱਡੀ ਦਊਗੀ ਤੁਹਾਨੂੰ। ਇੱਕ ਬੰਦਾ ਜੰਗਲ ਚੋਂ ਲੰਘ ਰਿਹਾ ਹੁੰਦਾ, ਕਾਰ ਦੇ ਉੱਤੇ ਹੁੰਦਾ, ਬਹੁਤ ਖੁਸ਼ ਹੁੰਦਾ, ਆਪਣੀ ਮਸਤੀ 'ਚ ਜਾ ਰਿਹਾ ਹੁੰਦਾ। ਜੰਗਲ ਤੋਂ ਲੰਘਦੇ ਹੋਏ ਇੱਕ ਪੁਲ ਦੇ ਉੱਤੇ ਜਾ ਕੇ ਨਾ ਉਹਦੀ ਕਾਰ ਜਿਹੜੀ ਪੈਂਚਰ ਹੋ ਜਾਂਦੀ ਆ। ਉਹ ਬਾਹਰ ਨਿਕਲ ਕੇ ਦੇਖਦਾ ਵੀ ਮੇਰੀ ਕਾਰ ਪੈਂਚਰ ਹੋ ਗਈ, ਬੜੀ ਪਰੇਸ਼ਾਨੀ ਦੇ ਵਿੱਚ ਆ ਜਾਂਦਾ ਉਹ। ਚਲੋ ਹੁਣ ਉਹਦੇ ਕੋਲ ਕੋਈ ਹੋਰ ਚਾਰਾ ਤਾਂ ਨਹੀਂ ਸੀਗਾ, ਦੂਰ ਦੂਰ ਤੱਕ ਕੋਈ ਬੰਦਾ ਨਹੀਂ ਸੀ ਦਿਖ ਰਿਹਾ। ਉਹਨੂੰ ਹੁਣ ਆਪ ਹੀ ਆਪਣੀ ਸਟਿੱਪਣੀ ਆ ਜਿਹੜੀ ਉਹ ਉਤਾਰ ਕੇ ਬਦਲਣੀ ਪੈਣੀ ਸੀ, ਟਾਇਰ ਬਦਲਣਾ ਪੈਣਾ ਸੀ। ਉਹ ਇਦਾਂ ਹੀ ਕਰਦਾ, ਇੰਨਾ ਕੋਈ ਪਰਫੈਕਟ ਤਾਂ ਨਹੀਂ ਸੀ ਇਸ ਕੰਮ 'ਚੋਂ, ਕਰਨ ਦੀ ਕੋਸ਼ਿਸ਼ ਜ਼ਰੂਰ ਕਰਦਾ। ਸਟਿੱਪਣੀ ਕੱਢਦਾ ਵਾ ਤੇ ਉਹ ਨਟ ਖੋਲ੍ਹਦਾ ਆਪਣੇ ਟਾਇਰ ਦੇ ਤੇ ਸਟਿੱਪਣੀ ਲਾਉਣ ਦੀ ਕੋਸ਼ਿਸ਼ ਕਰਦਾ। ਹੁਣ ਹੁੰਦਾ ਕੀ ਆ, ਪੁਲ ਦੇ ਉੱਤੇ ਖੜਾ ਸੀ, ਥੱਲੇ ਨਦੀ ਸੀ। ਕਿਸੇ ਤਰ੍ਹਾਂ ਉਹ ਜਿਹੜੇ ਨਟ ਉਹਨੇ ਖੋਲ੍ਹੇ ਸੀ ਨਾ, ਚਾਰ ਦੇ ਚਾਰ ਨਟ ਉਹ ਨਦੀ 'ਚ ਗਿਰ ਜਾਂਦੇ ਨੇ। ਹੁਣ ਉਹ ਦੇਖਦਾ ਜੀ ਰੱਬ ਵੱਲ, ਕਹਿੰਦਾ ਰੱਬਾ ਇਹ ਮੇਰੇ ਨਾਲ ਹੀ ਇਦਾਂ ਤੂੰ ਕਿਉਂ ਕਰਦਾ? ਮੇਰੇ ਕੋਲ ਕਦੇ ਵੀ ਤੂੰ ਇੱਕ ਮੁਸੀਬਤ ਨਹੀਂ ਭੇਜਦਾ, ਜਦੋਂ ਇੱਕ ਮੁਸੀਬਤ ਭੇਜਦਾ ਨਾਲ 10 ਹੋਰ ਭੇਜ ਦਿੰਦਾ, ਵੀ ਇਹ ਮੇਰੀ ਕਿਸਮਤ 'ਚ ਇਦਾਂ ਕਿਉਂ ਲਿਖਿਆ? ਬੜਾ ਕੋਸਦਾ, ਖਿੱਝ ਜਾਂਦਾ, ਗੁੱਸੇ 'ਚ ਆ ਜਾਂਦਾ। ਹੁਣ ਸੋਚੀ ਜਾਂਦਾ ਕੀ ਕਰਾਂ, ਕੀ ਹੱਲ ਹੋਊਗਾ ਇਹਦਾ, ਕੋਈ ਹੱਲ ਹੀ ਨਹੀਂ। ਉਹ ਕਹਿੰਦਾ ਨਹੀਂ, ਮੈਨੂੰ ਇੱਥੇ ਹੀ ਰਹਿਣਾ ਪੈਣਾ, ਇੱਥੇ ਹੀ ਬਹਿਣਾ ਪੈਣਾ, ਵੀ ਕੋਈ ਆ ਗਿਆ ਤਾਂ ਠੀਕ ਆ, ਨਹੀਂ ਪਤਾ ਨਹੀਂ ਮੇਰਾ ਕੀ ਹਸ਼ਰ ਹੋਣਾ। ਉੱਥੋਂ ਜੀ ਇੱਕ ਚਰਵਾਹਾ ਲੰਘ ਰਿਹਾ ਹੁੰਦਾ, ਬੱਕਰੀਆਂ ਚਾਰਦਾ ਹੋਇਆ ਬੰਦਾ ਲੰਘਦਾ ਉੱਥੋਂ। ਉਹ ਦੇਖਦਾ ਵੀ ਬੰਦਾ ਬੜਾ ਪਰੇਸ਼ਾਨ ਆ। ਕਾਫੀ ਦੇਰ ਬਾਅਦ ਉੱਥੋਂ ਉਹ ਮਤਲਬ ਕਾਫੀ ਘੰਟਿਆਂ ਬਾਅਦ ਨਿਕਲਦਾ ਉਹ। ਉਹ ਉਸ ਬੰਦੇ ਨੂੰ ਪੁੱਛਦਾ ਵੀ ਕੀ ਗੱਲ ਹੋ ਗਈ, ਬੜੇ ਪਰੇਸ਼ਾਨ ਦਿਖ ਰਹੇ ਹੋ, ਗੱਡੀ 'ਚ ਕੋਈ ਨੁਕਸ ਪੈ ਗਿਆ? ਉਹ ਕਹਿੰਦਾ ਤੂੰ ਜਾ ਯਾਰ, ਤੂੰ ਬੱਕਰੀਆਂ ਚਾਰਨ ਵਾਲਾ ਬੰਦਾ, ਤੈਨੂੰ ਗੱਡੀਆਂ ਬਾਰੇ ਕੀ ਪਤਾ, ਤੂੰ ਆਪਣਾ ਕੰਮ ਕਰ। ਪੂਰਾ ਗੁੱਸੇ 'ਚ ਬੋਲਦਾ ਉਹਨੂੰ। ਉਹ ਬੱਕਰੀਆਂ ਚਾਰਨ ਵਾਲਾ ਕਹਿੰਦਾ ਜੀ ਸ਼ਾਮ ਹੋ ਰਹੀ ਆ, ਇੱਥੇ ਕਿਸੇ ਬੰਦੇ ਨੇ ਆਉਣਾ ਨਹੀਂ, ਨਾ ਤੁਹਾਨੂੰ ਇੱਥੇ ਦੂਰ ਦੂਰ ਤੱਕ ਕੋਈ ਮਕੈਨਿਕ ਮਿਲਣਾ, ਕੁਝ ਨਹੀਂ ਮਿਲਣਾ ਤੁਹਾਨੂੰ, ਦੱਸੋ ਕੀ ਗੱਲ। ਉਹ ਉਹਨੂੰ ਆਪਣੀ ਪ੍ਰੋਬਲਮ ਦੱਸ ਦਿੰਦਾ ਬੰਦਾ, ਕਹਿੰਦਾ ਵੀ ਮੇਰੇ ਚਾਰ ਨਟ ਸੀਗੇ ਟਾਇਰ ਦੇ, ਚਾਰੋਂ ਦੇ ਚਾਰੋਂ ਥੱਲੇ ਮੇਤੋਂ ਨਦੀ 'ਚ ਗਿਰ ਗਏ। ਉਹ ਕਹਿੰਦਾ ਬਸ ਇੰਨੀ ਕੁ ਗੱਲ ਆ, ਇਹਦਾ ਸੋਲੂਸ਼ਨ ਤਾਂ ਬੜਾ ਸਿੰਪਲ ਜਿਹਾ ਵਾ, ਚਰਵਾਹਾ ਕਹਿੰਦਾ। ਉਹ ਬੰਦਾ ਕਹਿੰਦਾ ਅੱਛਾ ਕੀ ਆ, ਦੱਸ ਕੀ ਹੱਲ ਆ ਇਹਦਾ? ਉਹ ਕਹਿੰਦਾ ਜੀ ਤਿੰਨੋਂ ਜਿਹੜੇ ਹੈਗੇ ਨੇ ਤੁਹਾਡੇ ਬਾਕੀ ਦੇ ਟਾਇਰ, ਉਹ 'ਚ ਚਾਰ ਚਾਰ ਨਟ ਲੱਗੇ ਆ ਤੇ ਗੱਡੀ ਤਿੰਨ ਨਟਾਂ ਦੇ ਸਹਾਰੇ ਵੀ ਵਧੀਆ ਚੱਲ ਸਕਦੀ ਆ ਥੋੜੀ ਦੇਰ। ਇੱਕ ਇੱਕ ਨਟ ਤਿੰਨਾਂ ਤੋਂ ਲਾਹ ਲਓ ਤੇ ਇਹ ਤੇ ਤਿੰਨ ਨਟ ਹੋ ਜਾਣਗੇ, ਸਾਰੇ ਟਾਇਰਾਂ ਨੂੰ ਤਿੰਨ ਨਟ ਲੱਗ ਜਾਣਗੇ ਤੇ ਤੁਸੀਂ ਆਪਣੀ ਮੰਜ਼ਿਲ ਤੇ ਪਹੁੰਚ ਜਾਓ। ਉੱਥੇ ਪਹੁੰਚ ਕੇ ਬਾਕੀ ਦੇ ਜਿਹੜੇ ਇੱਕ ਇੱਕ ਨਟ ਨੇ ਉਹ ਠੀਕ ਕਰਵਾ ਲਿਓ, ਚੜਵਾ ਲਿਓ ਉਹਨਾਂ ਤੇ। ਉਹ ਬੰਦਾ ਹੈਰਾਨ ਹੁੰਦਾ ਵੀ ਯਾਰ ਇਹਨੇ ਬੜੇ ਕੰਮ ਦੀ ਸਕੀਮ ਦੱਸੀ ਆ, ਵੀ ਇਹ ਤਾਂ ਮੇਰੇ ਦਿਮਾਗ 'ਚ ਆਈਡੀਆ ਆਇਆ ਹੀ ਨਹੀਂ, ਇੱਕ ਚਰਵਾਹੇ ਨੇ ਮੈਨੂੰ ਰਾਹ ਪਾਤਾ। ਉਹ ਇਦਾਂ ਹੀ ਕਰਦਾ, ਇੱਕ ਇੱਕ ਨਟ ਸਾਰਿਆਂ ਦਾ ਖੋਲ੍ਹ ਕੇ ਟਾਇਰ ਕੱਸ ਲੈਂਦਾ ਤੇ ਉਹ ਆਪਣੀ ਗੱਡੀ ਲੈ ਕੇ ਉੱਥੋਂ ਉਹਦਾ ਧੰਨਵਾਦ ਕਰਕੇ ਰਵਾਨਾ ਹੋ ਜਾਂਦਾ।
ਦੋਸਤੋ, ਕੀ ਸਿੱਖਿਆ ਆਪਾਂ ਕਹਾਣੀ ਤੋਂ? ਇੱਕ ਤਾਂ ਇਹ ਸਿੱਖਿਆ ਮਿਲਦੀ ਆਪਾਂ ਨੂੰ ਕਿ ਕਿਸੇ ਨੂੰ ਵੀ ਕਦੇ ਘੱਟ ਨਾ ਸਮਝੋ, ਅੰਡਰ ਐਸਟੀਮੇਟ ਨਾ ਕਰੋ। ਕੋਈ ਵੀ ਬੰਦਾ ਆ ਕੇ, ਭਾਵੇਂ ਉਹ ਪੜ੍ਹਿਆ ਲਿਖਿਆ, ਭਾਵੇਂ ਘੱਟ ਪੜ੍ਹਿਆ ਲਿਖਿਆ, ਭਾਵੇਂ ਅਨਪੜ੍ਹ ਆ, ਉਹ ਆ ਕੇ ਤੁਹਾਨੂੰ ਚੰਗੀ ਸਲਾਹ ਦੇ ਸਕਦਾ, ਤੁਹਾਡਾ ਮਸਲਾ ਹੱਲ ਕਰ ਸਕਦਾ ਉਹ। ਸੋ ਇੱਕ ਤਾਂ ਇਹ ਸਿੱਖਿਆ, ਇੱਕ ਸਿੱਖਿਆ ਵੀ ਕਦੇ ਵੀ ਘਬਰਾਓ ਨਾ। ਆਪਾਂ ਕਈ ਵਾਰੀ ਨਾ ਜੋ ਸਮੱਸਿਆ ਹੁੰਦੀ ਆ ਉਹ ਤੇ ਫੋਕਸ ਨਹੀਂ ਕਰਦੇ, ਆਪਾਂ ਖਿੱਝ ਜਾਂਦੇ ਆ, ਆਪਾਂ ਬਿਲਕੁਲ ਫੈਡ ਅਪ ਹੋ ਜਾਂਦੇ ਆ, ਅੱਕ ਜਾਂਦੇ ਆ, ਆਪਾਂ ਉਹਦਾ ਸੋਲੂਸ਼ਨ ਕੱਢਣ ਦੀ ਕੋਸ਼ਿਸ਼ ਨਹੀਂ ਕਰਦੇ, ਹਨਾ। ਸੋ ਜਦੋਂ ਤੁਸੀਂ ਸਮੱਸਿਆ ਤੇ ਫੋਕਸ ਕਰੋਗੇ, ਉਹਦਾ ਜਿਹੜਾ ਹੱਲ ਆ ਉਹ ਆਸ-ਪਾਸ ਹੀ ਹੁੰਦਾ ਵਾ, ਬਸ ਥੋੜ੍ਹੇ ਜਿਹੇ ਆਪਾਂ ਨੂੰ ਨਜ਼ਰੀਏ ਬਦਲਣ ਦੀ ਲੋੜ ਹੁੰਦੀ ਆ। ਬਹੁਤ ਬਹੁਤ ਧੰਨਵਾਦ ਜੀ। ਉਮੀਦ ਕਰਦਾ ਇਹ ਕਹਾਣੀ ਵੀ ਤੁਹਾਨੂੰ ਬਹੁਤ ਪਸੰਦ ਆਈ ਹੋਊਗੀ। ਅੱਗੇ ਸ਼ੇਅਰ ਕਰ ਦਿਓ ਤਾਂ ਕਿ ਲੋਕਾਂ ਨੂੰ ਮੋਟੀਵੇਸ਼ਨ ਵੱਧ ਤੋਂ ਵੱਧ ਮਿਲ ਸਕੇ ਜੀ।